ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਘੈਂਟ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਕਰਨਾ ਪ੍ਰੈਂਕ ਡੈਡੀ ਦੇ ਉੱਤੇ, ਤੇ ਜੋਤ ਵੀ ਉੱਥੇ ਹੀ ਅੱਜ ਉੱਤੇ। ਤੇ ਪ੍ਰੈਂਕ ਕੁਛ ਇੱਦਾਂ ਦਾ ਹੋਣ ਵਾਲਾ ਵੀ ਆਪਾਂ ਟੀ ਵੀ ਤੋੜ ਦੇਣਾ। ਇੱਕ ਮਿੰਟ, ਤੁਹਾਨੂੰ ਨਾ ਮੈਂ ਪਹਿਲਾਂ ਤੁਸੀਂ ਸਾਰੀ ਵੀਡੀਓ ਦੇਖੋ, ਜੇ ਮੈਂ ਸਟਾਰਟਿੰਗ 'ਚ ਹੀ ਦੱਸਤੀ ਫਿਰ ਤੁਹਾਨੂੰ ਕੋਈ ਮਜ਼ਾ ਨਹੀਂ ਆਉਣਾ ਹਨਾ ਵਲੌਗ ਦਾ। ਤਾਂ ਤੁਸੀਂ ਦੇਖੋ ਹੁਣ। ਇਹ ਹੁਣ ਮੈਂ ਆਪਦੇ ਫੇਵਰੇਟ ਵਲੌਗਰਾਂ ਦੀ ਵੀਡੀਓ ਦੇਖ ਰਿਹਾ ਸੀਗਾ, ਅਮਨ ਜਗਰਾਉਂ ਤੇ ਹਰਸ਼ ਜਗਰਾਉਂ। ਤੇ ਬਈ ਇਹਨਾਂ ਨੂੰ ਆਪਾਂ ਕਰਦੇ ਹਾਂ ਬੈਕ। ਤੇ ਬਾਈ ਇਹ ਤੇ ਹੁਣ ਆਪਾਂ ਕੀ ਕਰਨਾ, ਇੱਕ ਲਾ ਦੇਣੀ ਹੈ ਬ੍ਰੋਕਨ ਸਕਰੀਨ। ਤੇ ਬਈ ਬ੍ਰੋਕਨ ਸਕਰੀਨ ਆਹ ਦੇਖੋ ਬਾਈ, ਇਹ ਸਕਰੀਨਾਂ ਨੇ ਜਿਹੜੀਆਂ, ਇਹ ਫੇਕ ਬ੍ਰੋਕਨ ਸਕਰੀਨ ਨੇ, ਮਤਲਬ ਕਿ ਅਗਲੇ ਨੂੰ ਐਂ ਲੱਗੂ ਜਮਾਂ ਵੀ ਟੁੱਟੀ ਹੋਈ ਹੈ ਇਹ। ਤੇ ਹੁਣ ਆਪਾਂ ਲਾਉਂਦੇ ਹਾਂ ਇਹਨੂੰ ਟੀ ਵੀ ਦੇ ਉੱਪਰ। ਹਾਂ, ਆਹ ਸੈੱਟ ਆ। ਚੱਕੋ ਬਾਈ, ਹੁਣ ਆਪਣੀ ਵੀਡੀਓ ਲੱਗ ਚੁੱਕੀ। ਮੈਨੂੰ ਲੱਗਦਾ ਕੋਈ ਆ ਗਿਆ ਬਾਈ, ਦੋ ਮਿੰਟ ਮੈਂ ਬਾਅਦ 'ਚੋਂ ਦੇਖਦਾ। ਤੇ ਚਲੋ ਬਾਈ, ਹੁਣ ਆਪਾਂ ਦੱਸਣ ਜਾਂਦੇ ਹਾਂ ਵੀ ਟੀ ਵੀ ਟੁੱਟ ਗਿਆ, ਤੇ ਮੈਂ ਉੱਥੇ ਕੈਮਰਾ ਟਿਕਾ ਦਿੰਦਾ। ਚਲੋ ਜੀ ਬਾਈ, ਸਟਿੱਕ ਕਿੱਥੇ ਹੈ? ਆ ਪਈ, ਆ ਪਈ ਬਾਈ ਸਟਿੱਕ। ਕਿਸੇ ਨੂੰ ਪਤਾ ਨਾ ਚੱਲੇ, ਬਾਹਰ ਕੋਈ ਵੀ ਨਹੀਂ ਹੈਗਾ। ਚਲੋ ਬਾਈ, ਮੈਂ ਸਟਿੱਕ ਅੜਾ ਕੇ ਤੁਹਾਨੂੰ ਮਿਲਦਾ ਗਾ। ਓਕੇ ਜੀ। ਤੇ ਬਾਈ ਹੁਣ ਜਮਾ ਵੀਡੀਓ ਸੈੱਟ ਆ, ਮੈਂ ਟਿਕਾ ਦਿੱਤੀ ਹੋਈ ਤੇ ਫਲੈਸ਼ ਆਪਾਂ ਇਹਦੀ ਬੰਦ ਕਰ ਦਿੰਦੇ, ਨਹੀਂ ਤਾਂ ਫਿਰ ਪਤਾ ਚੱਲ ਜੂ। ਤੇ ਫੋਨ ਵੀ ਬਾਕੀ ਐਂ ਪਿਆ ਰਹਿੰਦਾ ਗਾ ਸਟਿੱਕ ਦੇ ਉੱਤੇ ਟੰਗਿਆ, ਤੇ ਕੋਈ ਸ਼ੱਕ ਸ਼ੁੱਕੇ ਨਾ ਜਾਣਾ ਨਹੀਂਗਾ। ਤੇ ਹੁਣ ਬਾਈ ਆਪਾਂ ਬੁਲਾ ਕੇ ਲਿਆਉਂਦੇ ਹਾਂ ਉਹਨਾਂ ਨੂੰ। Okay bye. ਉਹ ਡੈਡੀ, ਡੈਡੀ, ਡੈਡੀ ਜੀ, ਨੀਚੇ ਆਇਓ ਮਾੜਾ ਜਿਹਾ, ਇੱਕ ਕੰਮ ਸੀ, ਆਇਓ ਮਾੜਾ ਨੀਚੇ।
ਬਾਈ ਉਹ ਨੀਚੇ ਆ ਰਹੇ ਨੇਗੇ ਤੇ ਜੋਤ ਵੀ ਆ ਉਹਨਾਂ ਦੇ ਨਾਲ ਹੀ ਹੈਗਾ। ਤੇ ਹੁਣ ਆਪਾਂ ਪ੍ਰੈਂਕ ਸਟਾਰਟ ਕਰਦੇ ਹਾਂ। ਬਾਈ ਇੱਕ ਪ੍ਰੋਬਲਮ, ਉੱਥੇ ਮੈਸੇਜ ਆਈ ਜਾਂਦਾ ਗਾ। ਡੈਡੀ, ਆ ਦੇਖੋ, ਟੀਵੀ ਨੂੰ ਪਤਾ ਨਹੀਂ ਕੀ ਹੋ ਗਿਆ। ਇੱਧਰ ਉਹ ਟੀਵੀ ਨੂੰ ਪਤਾ ਨਹੀਂ ਕੀ ਹੋ ਗਿਆ। ਆਇਆ ਮਾੜਾ ਜਿਹਾ।
ਹਾਂ।
ਆ ਟੀਵੀ ਨੂੰ ਪਤਾ ਨਹੀਂ ਕੀ ਹੋ ਗਿਆ।
ਕੀ? ਉਹ ਆ ਕੀ ਕਰਤਾ? ਉਹ ਆ ਕੀ ਕਰਤਾ?
ਆ ਕੀ ਹੋਇਆ ਓਏ?
ਉਹ ਟੀਵੀ ਨੂੰ ਕੀ ਕਰਤਾ ਓਏ?
ਪਤਾ ਨਹੀਂ ਡੈਡੀ, ਮੈਂ ਤਾਂ ਬਸ ਉਹੀ ਦੇਖੀ ਜਾਂਦਾ ਸੀਗਾ, ਪਤਾ ਨਹੀਂ ਇਹਦੇ ਕੋਈ ਚੀਜ਼ ਹੀ ਆ ਕੇ ਵੱਜੀ।
ਉਹ ਤੂੰ ਬੜਾ ਚਾਂਬਲਾ ਨਹੀਂ ਹੋਇਆ?
ਓਏ ਲੈ,
ਇਹ ਕੀ ਕਰਤਾ ਓਏ?
ਹੂੰ।
ਸਾਲਾ ਬਣਿਆ।
ਮੈਂ ਜੋ ਅੱਠ ਹਜ਼ਾਰ ਵਿੱਚ ਪਾਣੀ ਪਾਤਾ।
ਨੌ ਹਜ਼ਾਰ ਰੁਪਏ ਪਚਾਨਵੇਂ ਸੌ ਦੀ ਲਿਆਂਦੀ ਇਹ।
ਪਚਾਨਵੇਂ ਸੌ ਦੀ ਚ ਪਾਣੀ ਪਾਤਾ। ਹੂੰ।
ਭੈਣ ਦੀ ਮਰਾ ਗਿਆ ਇਹ ਓਏ।
ਭੈਣ ਦੀ ਮਰਾ ਗਿਆ ਇਹ ਓਏ।
ਭੈਣ ਦਾ ਹੁਣ ਲਿਆਵਾਂਗੇ ਕਿਵੇਂ ਇਹਨੂੰ ਨਵੀਂ ਨੂੰ?
ਪਤਾ ਨਹੀਂ ਡੈਡੀ ਕਿਵੇਂ ਪਤਾ।
ਮਿਹਨਤ ਪਤਾ ਕਿੰਨੀ ਹੁੰਦੀ ਹੈ ਕਮਾਈ ਚ।
ਆ ਕਿਹਦਾ ਲਾਇਆ? ਕਿਹਨੇ ਲਾਇਆ ਕੜਾਚ ਦਾ ਉਰੇ? ਹੋਲਡ ਕਰੋ ਇਹਨੂੰ।
ਇਹ ਤਾਂ ਜੋਤ ਦਾ ਜੀ,
ਮੇਰਾ ਕਿੱਥੋਂ ਆ ਰਿਹਾ?
ਤੇਰੇ ਡੈਡੀ ਨੇ ਲਿਆ ਕੇ ਦਿੱਤਾ ਸੀਗਾ।
ਆਹ ਤਾਂ ਯਾਰ ਗਲਤ ਕੰਮ ਕਰਤਾ ਤਾਂ ਭੈਣ ਜੋ ਦੱਸ ਹੁਣ।
ਮੰਗਾਇਆ ਸੀ ਕਿਸੇ ਨੇ।
ਮਸਾਂ ਮਸਾਂ ਤਾਂ ਚਾਰ ਰੁਪਈਏ ਦਾ ਤਾਂ ਮਸਾਂ ਦਾ ਜੋੜਦੇ ਆ, ਤੇ ਉਹੀ ਤੂੰ ਕੰਮ ਖਰਾਬ ਕਰਤਾ ਯਾਰ, ਇਹ ਤਾਂ ਗਲਤ ਗੱਲ ਆ ਯਾਰ।
ਇਹਦੇ ਪੈਰ ਵਾਲੀ ਚੰਬਲਿਆ ਹੋਇਆ ਇਹ।
ਡੈਡੀ, ਆ ਦੇਖੋ ਸੀ।
ਬੜਾ ਸਾਲਿਆ ਮੇਰਾ
ਡੈਡੀ, ਸੌਰੀ ਸੌਰੀ ਡੈਡੀ।
ਸਾਲਾ ਸੌਰੀ ਦਾ ਹੋਇਆ। ਤੂੰ ਜਮੀ ਚੱਕ ਤੇ ਫੱਟੇ ਇਹਦੇ।
ਓ ਯਾਰ, ਇਹਨੂੰ ਲੱਗਦਾ ਉਹ ਮਰਿਆ ਹੋਣਾ ਤੇ ਰਿਮੋਟ
ਡੈਡੀ, ਕੁਛ ਨਹੀਂ ਮਾਰਿਆ ਮੈਂ, ਆਪਣੇ ਆਪ ਹੋਇਆ ਸੀ ਦੇਖਦੇ ਦੇਖਦੇ।
ਰਿਮੋ ਰਿਮੋਟ ਮਾਰੇ ਇਹਨੇ।
ਆਪਣੇ ਕੀ ਹੋਇਆਗਾ? ਵਾਈਫਾਈ is not connected. ਤਾਂ ਕੀ ਮਾਰਿਆ ਕੀ ਸਾਲਾ, ਇਹ ਤਾਂ ਦੱਸ ਦੇ।
ਕੀ ਮਰਿਆ?
ਭੈਣ ਚੋ ਮਾਰਿਆ ਕੀ ਇਹ ਚ ਪਹਿਲਾਂ ਦੱਸ।
ਪ੍ਰੈਂਕ।
ਕਾਹਦਾ ਪ੍ਰੈਂਕ?
ਉਹ ਤੇ ਦੇਖੋ, ਨੋਟੀਫਿਕੇਸ਼ਨ ਮੇਰੇ ਕਿਵੇਂ ਆਈ ਜਾਂਦਾ ਸੀਗਾ ਉਹ ਤੇ।
ਸਾਲਾ ਪ੍ਰੈਂਕ ਕੀ ਹੁੰਦਾ? ਪ੍ਰੈਂਕ ਕੀ ਹੁੰਦਾ ਪ੍ਰੈਂਕ?
ਬਾਈ, ਪ੍ਰੈਂਕ ਜੋ ਹੋ ਝੂਠ ਮਾਰ ਦਿੰਦੇ ਨੇ, ਉੱਲੂ
ਗੱਪ ਮਾਰਦਾ।
ਅੱਛਾ, ਸਾਲਾ ਵੀਡੀਓ ਬਣਾ ਰਿਹਾ ਇਹ ਗਧਾ ਸਾਲਾ, ਦਿਲ ਕੱਢਤਾ ਸੀ ਮੇਰਾ।
ਬਣਾਉਂਦੇ। ਆਹ ਦੇਖੋ
ਮਸਾਂ ਤਾਂ ਭੈਣ ਚੋ ਪੈਸੇ ਲਾਏ, ਠੀਕ ਕਰ ਇਹਨੂੰ ਹੁਣ।
ਕਿਵੇਂ ਜੇ ਬੋਲੀ ਯੋ।
ਅੱਛਾ, ਅੱਠ ਘੰਟੇ ਦੀ ਵੀਡੀਓ ਨਹੀਂ ਲਾ ਰੱਖੀ ਆ ਯੋ।
ਓ
ਕਿਵੇਂ ਡੈਡੀ? ਡੈਡੀ, ਟੀਵੀ ਖਰਾਬ ਹੋ ਗਿਆ ਸੀ ਜੀ।
ਸਾਲੇ ਨੇ ਵੀ ਮੈਂ ਤਾਂ ਐਂ ਲੱਗਿਆ ਸਾਲਾ ਨੇ ਜਮੀ ਭੰਨਤਾ ਇਹਨੇ।
ਡੈਡੀ, ਵੀਡੀਓ ਖਰਾਬ ਹੋ ਗਈ ਸੀ, ਉਹ ਫੋਨ ਖਰਾਬ ਹੋ ਗਿਆ ਸੀ, ਉਹ ਟੀਵੀ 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 ਟੀਵੀ।
ਉਹ ਫੋਨ ਦਾ ਉਹ ਪਹਿਲਾਂ ਬੂਟ ਖਰਾਬ ਕਰ ਲਿਆ ਇਹਨੇ। ਹਜੇ ਪ੍ਰੈਂਕ ਪਰੂੰਕ ਨਾ ਕਰਿਆ ਕਰ, ਮੈਂ ਸਾਲੇ ਨੂੰ ਮਾਰੂੰ। ਉਹ ਕਰਨਾ
ਕੈਮਰਾ ਕਿੱਥੇ ਲੁਕੋ ਕੇ ਰੱਖੇ ਨੇ?
ਦੀਦਾ ਨੀਗਾ।
ਅੱਛਾ।
ਆਹ ਦੇਖ, ਆਹ ਰੱਖ ਰੱਖਿਆ ਇਹਨੇ ਮੋਬਾਈਲ।
ਇਹ ਤੇ ਸਕਰੀਨ ਹੀ ਆਉਣਾ।
ਉਸ ਮਰਦਾ ਪ੍ਰੈਂਕ ਦਾ।
ਹੈਲੋ ਬਾਈ, ਮੈਨੂੰ ਲੱਗਦਾ ਤੁਹਾਨੂੰ ਪਹਿਲਾਂ ਹੀ ਪਤਾ ਚੱਲ ਗਿਆ ਸੀ ਜਿਹੜਾ ਤੁਸੀਂ ਐਂ ਜੇ ਕਰੀ ਜਾਂਦੇ ਹੋ।
ਸਾਨੂੰ ਕਿੱਥੇ ਪਤਾ ਚੱਲਿਆ? ਹਾਂ ਤਾਂ ਜੀ ਤੂੰ ਭੰਨਤਾ।
ਨਹੀਂ ਬਾਈ, ਮੈਨੂੰ ਤਾਂ ਲੱਗ ਤਾਂ ਰਿਹਾ ਹੈਗਾ।
ਨਾ।
ਮੈਨੂੰ ਤਾਂ ਐਸੀ ਸਾਲਾ ਸੱਚੀ ਭੰਨਤਾ ਤਾਂ ਮੈਂ ਤਾਂ ਐ ਸੀਗਾ ਓਏ ਮਸਾਂ ਮਸਾਂ ਰੁਪਈਏ ਲਾਏ ਸੀ ਪਤੰਦਰਾ, ਜੋੜ ਜੋੜ ਕੇ ਮਸਾਂ ਇਕੱਠੇ ਕਰਕੇ, ਤੇ ਮੈਂ ਤਾਂ ਐਸੀ ਜਮੀ ਚੱਕ ਤੇ ਫੱਟੇ।
ਨਾ।
ਸ਼ੁਕਰ ਆ ਭਰਾਵਾ, ਇਹੋ ਜਿਹਾ ਕੰਮ ਨਾ ਕਰਿਆ ਕਰਾਂ ਵੀ ਬੰਦਾ ਕਈ ਵਾਰੀ ਕੋਈ ਕਹੇ ਜੇ ਮੂਡ 'ਚ ਹੁੰਦਾ, ਕੋਈ ਕਹੇ ਜੇ ਮੂਡ 'ਚ ਹੁੰਦਾ, ਤੇਰੀ ਤਾਂ ਵੀਡੀਓ ਰਹਿ ਜੂਗੀ ਹਨਾ ਵੀ ਐ ਸਾਡੇ ਐਵੇਂ ਦੌਰਾ ਪੈ ਜੂ ਸਾਲਾ ਇੱਥੇ।
ਪ੍ਰੈਂਕ ਹੋਰ
ਬਾਈ, ਮੈਨੂੰ ਇੱਕ ਗੱਲ ਦੱਸੋ, ਇਹ ਹੱਸੀ ਕਿਉਂ ਜਾਂਦਾ ਸੀਗਾ? ਇਹਨੂੰ ਪਤਾ ਸੀ, ਪੱਕਾ ਪਤਾ ਸੀ ਇਹਨੂੰ।
ਪਤਾ ਹੀ ਨਹੀਂ ਸੀ।
ਤੈਨੂੰ ਪਤਾ ਹੋਊ ਸਾਲੇ, ਤੈਨੂੰ ਪਤਾ ਸੀ ਓਏ?
ਨਾ।
ਪਤਾ ਸੀ ਡੈਡੀ ਇਹਨੂੰ। ਡੈਡੀ
ਨਹੀਂ ਪਤਾ ਸੀ।
ਤੈਨੂੰ ਪਤਾ ਹੋਊ ਸਾਲਿਆ,
ਸੱਚੀ ਕਹਿੰਦਾ, ਇਹਨੂੰ ਪਤਾ ਸੀ।
ਕੋਠੇ ਮੇਰਾ ਕੋਠਾ ਨਹੀਂ ਸੀ।
ਡੈਡੀ, ਇਹਨੂੰ ਪਤਾ ਸੀ। ਆ ਦੇਖੋ ਜੀ,
ਤੈਨੂੰ ਪਤਾ ਹੋਊ ਸਾਲਿਆ,
ਨਹੀਂ ਪਤਾ ਮੈਨੂੰ। ਮੈਂ ਤਾਂ ਕਹਿੰਦਾ ਇਹ ਕੋਠੇ ਤੋਂ ਆ।
ਆ ਦੇਖੋ ਜੀ, ਆ ਦੇਖੋ ਜੀ ਕਿਵੇਂ ਬੋਲਦਾ ਜੀ ਇਹ।
ਤੈਨੂੰ ਸਾਲਾ ਜਾਣ ਕੇ ਆਵਾਜ਼ਾਂ ਮਾਰੀ ਜਾਂਦਾ ਸੀ ਆਪਾਂ ਨੂੰ ਹਨਾ ਇਹ ਵੀ ਆ ਜਾਓ ਆ ਜਾਓ ਆ ਜਾਓ।
ਹੋਰ ਕਹਿੰਦਾ ਕਹਿੰਦਾ ਆਇਓ, ਇੱਕ ਗੱਲ ਪਤਾ ਨਹੀਂ ਕੀ ਹੋ ਗਿਆ, ਜਲਦੀ ਆਇਓ ਉਹਨੂੰ।
ਇਹ ਮੁੜ ਕੇ ਨਾ ਬਈ ਪ੍ਰੈਂਕ ਕਰੀ ਇਹ। ਮੈਂ ਤਾਂ ਐ ਸੀ ਕਦੇ ਮਹਾ ਇਹ ਮਾੜਾ ਮੋਟਾ ਬੈਟ ਬੂਟ ਜਾਂ ਖੇਡਦਾ ਰਹਿੰਦਾ, ਮਹਾ ਕਿਤੇ ਵੀ ਮਾਰਿਆ ਮੂਰਿਆ ਹੋਊਗਾ ਇਹਨੇ ਇਹਦੇ ਵਿੱਚ।
ਜੇ ਤੇਰੇ ਕੋਈ ਨਾ, ਜਿਸ ਦਿਨ ਸਾਡਾ ਆਇਆ ਤੇਰੇ ਤੇ ਪ੍ਰੈਂਕ ਕਰਾਂਗੇ ਅਸੀਂ।
ਪ੍ਰੈਂਕ ਕਰਦਾ ਹੈ, ਪ੍ਰੈਂਕ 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 ਫਰੈਂਕ। ਮੈਨੂੰ ਤਾਂ ਅਸੀਂ ਸੱਚੀ ਭੰਨਤਾ ਨੇ ਹਾਂ ਟੀਵੀ।
ਹੋਰ।
ਸਾਨੂੰ ਪਹਿਲਾਂ ਹੀ ਪਤਾ ਸੀ ਪ੍ਰੈਂਕ ਕਰਦਾ, ਸਾਨੂੰ ਪਹਿਲਾਂ ਹੀ ਪਤਾ ਸੀ ਓਏ,
ਓਹੋ ਬਾਈ, ਮੈਨੂੰ ਉੱਲੂ ਬਣਾਤਾ ਬਾਈ। ਮੈਂ ਇਨ- ਇਹਨਾਂ ਤੇ ਪ੍ਰੈਂਕ ਕਰਦਾ ਸੀ ਮੈਂ, ਇਹਨਾਂ ਨੇ ਮੇਰੇ ਉੱਤੇ ਹੀ ਕਰਤਾ ਪ੍ਰੈਂਕ, ਮੇਰੇ ਉੱਤੇ।
ਇਹਨੂੰ ਕਹਿੰਦੇ ਆ ਪ੍ਰੈਂਕ, ਪ੍ਰੈਂਕ ਬਾਈ।
ਸਾਨੂੰ ਪਤਾ ਸੀ ਵੀ ਇਹ ਪ੍ਰੈਂਕ ਕਰ ਰਿਹਾ, ਇਸ ਕਰਕੇ ਜਾਣ ਕੇ ਨਹੀਂ ਬੋਲੇ ਸੀ। ਮੈਨੂੰ ਪਤਾ ਸੀਗਾ ਕਿਉਂਕਿ ਅਸੀਂ ਵੀਡੀਓ ਵਗੈਰਾ ਦੇਖਦੇ ਰਹਿੰਦੇ ਹਾਂ ਟੀਵੀ ਦੇ ਵਿੱਚ, ਆਹ ਜਿਹੜੀ ਸਕਰੀਨ ਜੀ ਆਉਂਦੀ ਹੈਗੀ ਆ ਵੀ ਫੁੱਟਣ ਫੱਟਣ ਜਿਹੀ ਵਾਲੀ, ਤੇ ਸਾਨੂੰ ਪਹਿਲਾਂ ਹੀ ਪਤਾ ਸੀ ਬਾਈ।
ਨਹੀਂ ਤਾਂ ਹੁਣ ਨਹੀਂ, ਜੇ ਰੀਅਲ ਚ ਹੁੰਦਾ ਨਾ ਵੀਡੀਓ ਬਣਦੀ ਤੇ ਹੁਣ ਨੂੰ ਇਹਦੇ ਰੋਂਦਾ ਹੁੰਦਾ ਜੇ ਰੀਅਲ ਚ ਹੁੰਦਾ।
ਉਹਨਾਂ ਦੇ ਛਤਰੌਲ ਪੈ ਚੱਕੀ ਹੁੰਦੀ ਜੇ ਰੀਅਲ ਚ ਹੁੰਦਾ, ਪਰ ਮੈਨੂੰ ਪਤਾ ਸੀ ਵੀ ਇਹ ਪ੍ਰੈਂਕ ਕਰ ਰਿਹਾ ਕਿਉਂਕਿ ਉਹਦੇ ਤੇ ਆ ਨੋਟੀਫਿਕੇਸ਼ਨ ਆ ਗਿਆ ਸੀਗਾ ਵਾਈਫਾਈ ਨਾਟ ਕਨੈਕਟਡ, ਫਿਰ ਇਹ ਆਉਂਦਾ ਨਹੀਂ ਹੁੰਦਾ।
ਡੰਡੇ ਪੈਂਦੇ।
ਉਦੋਂ ਵੀ ਪਹਿਲਾਂ ਤਾਂ ਪਤਾ ਸੀ ਮੇਰੇ ਨਾਲ ਨਾਲ ਤੈਨੂੰ।
ਮੈਨੂੰ ਪਤਾ ਲੱਗ ਗਿਆ ਸੀ ਜਦੋਂ ਮੈਂ ਸਕਰੀਨ ਦੇਖੀ, ਤੂੰ ਕਿਹਾ ਵੀ ਸਕਰੀਨ ਟੁੱਟ ਗਈ, ਮੈਨੂੰ ਪਹਿਲਾਂ ਪਤਾ ਲੱਗ ਗਿਆ ਸੀ ਵੀ ਇਹ ਜਾਣ ਕੇ ਕਰ ਰਿਹਾ।
ਜੇ ਜੇ ਟੁੱਟੀ ਹੁੰਦੀ ਟੀਵੀ ਬੰਦ ਕਰ ਦਿੰਦਾ ਇਹ।
ਹੂੰ, ਚੱਲ ਕੋਈ ਗੱਲ ਨਹੀਂ।
ਮੈਂ ਜੋਤ ਤੇ ਦੋਸ਼ ਲਾ ਦਿੰਦਾ।
ਵੀਡੀਓ ਨੂੰ ਲਾਈਕ ਕਰ ਦਿਓ ਬਈ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਾਰੇ ਭਰਾ। ਨਵੇਂ ਨਵੇਂ ਬਲੌਗ ਲੈ ਕੇ ਆਇਆ ਕਰਾਂਗੇ ਆਪਾਂ, ਪ੍ਰੈਂਕ ਕਰਿਆ ਕਰਾਂਗੇ। ਤੇ ਸਾਰਿਆਂ ਦਾ ਧੰਨਵਾਦ ਜੀ, ਸ਼ੁਕਰੀਆ।
ਓਕੇ ਜੀ, ਬਾਏ ਬਾਏ।